ਮੋਹਾਲੀ ਦੇ ਜ਼ੀਰਕਪੁਰ ਚ ਪੈਂਦੇ ਢਕੋਲੀ ਇਲਾਕੇ ਦੇ ਵਿੱਚ ਕਤਲ ਮਾਮਲੇ ਦੇ ਵਿੱਚ ਇੱਕ ਅਰੋਪੀ ਨੂੰ ਕੀਤਾ ਗ੍ਰਿਫਤਾਰ, ਉਸ ਦੇ ਕੋਲੋਂ ਅਸਲਾ ਵੀ ਕੀਤਾ ਬਰਾਮਦ। ਜਾਣਕਾਰੀ ਦਿੰਦੇ ਐਸਪੀ ਮਨਪ੍ਰੀਤ ਸਿੰਘ।
ਕੱਲ ਦਾ ਇਹ ਪ੍ਰੈਸ ਅਫਸਰ ਰਿਗਾਰਡਿੰਗ ਉਹਦੇ ਮਰਡਰ ਦੇ, ਕੱਲ ਰਾਤ ਨੂੰ ਇੱਕ 11 ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ ਕਿ ਰਾਤ ਨੂੰ ਫਾਇਰਿੰਗ ਹੋਈ ਹੈ ਢਕੋਲੀ ਦੇ ਏਰੀਆ, Zirakpur Dhakoli ਦੇ ਏਰੀਏ 'ਚ। ਤੇ ਉਹਦੇ ਉੱਪਰ ਇਮੀਡੀਏਟਲੀ ਐਕਟ ਕਰਦੇ ਹੋਏ ਪੁਲਿਸ ਨੇ ਐਸਪੀ ਜ਼ੀਰਕਪੁਰ ਨੇ ਆਪਣੀਆਂ ਟੀਮਸ ਬਣਾ ਕੇ ਅਸੀਂ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕਰਵਾ ਕੇ ਜਦੋਂ ਮੌਕੇ ਤੇ ਜਦੋਂ ਏਐਸਪੀ ਜ਼ੀਰਕਪੁਰ ਗਏ ਤਾਂ ਉੱਥੇ ਇਹਨਾਂ ਨੇ ਦੇਖਿਆ ਕਿ ਹਾਂ ਵੀ ਉਹ ਬੰਦੇ ਫਾਇਰਿੰਗ ਹੋਈ ਹੈ, ਦੋ ਬੰਦਿਆਂ ਦੇ ਉੱਪਰ ਗੋਲੀਆਂ ਲੱਗੀਆਂ, ਇੱਕ ਬੰਦੇ ਦੀ ਮੌਕੇ ਤੇ ਡੈਥ ਹੋ ਗਈ, ਦੂਸਰੇ ਨੂੰ ਇਹਨਾਂ ਨੇ ਇਮੀਡੀਏਟਲੀ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ, ਮੈਡੀਕਲ ਏਡ ਦਿੱਤੀ ਤੇ ਇੱਕ ਮੈਨ ਹੰਟ ਲਾਂਚ ਕੀਤਾ ਗਿਆ ਉਸੇ ਟਾਈਮ ਵੀ ਹਾਂ ਵੀ ਇਹ ਫਾਇਰਿੰਗ ਇੰਸੀਡੈਂਟ ਸੀਗਾ। ਉਹਨੂੰ ਦੇਖਦੇ ਹੋਏ, ਹਾਲਾਤਾਂ ਨੂੰ ਦੇਖਦੇ ਹੋਏ, ਜੋ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਵੀ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਨਾ ਹੈ, ਉਹਨੂੰ ਉਸ ਵੇਲੇ ਮੈਨ ਹੰਟ ਲਾਂਚ ਕਰਦੇ ਹੋਏ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕਰਵਾਈ ਗਈ, ਸਿਟੀ ਸੀਲਿੰਗ ਹੋਈ ਤੇ ਟੀਮਸ ਬਣਾ ਕੇ ਡੈਡੀਕੇਟਿਡਲੀ ਉਹਨਾਂ ਨੂੰ ਅਸੀਂ ਦੋਸ਼ੀ ਨੂੰ ਮੈਕਸਿਮਮ 6 ਘੰਟੇ 'ਚ ਉਹਨੂੰ ਅਰੈਸਟ ਕੀਤਾ ਗਿਆ। ਇਸ ਇੰਸੀਡੈਂਟ ਇਹ ਸੀਗਾ ਵੀ ਇੱਕ ਵਿਅਕਤੀ ਪ੍ਰਿੰਸ ਕੁਮਾਰ ਤੇ ਭਾਰਤ ਭੂਸ਼ਣ ਸੀਗੇ ਜੋ ਕਿ ਆਪਣੀ ਫੋਰਚੂਨਰ ਜਾ ਰਹੇ ਸੀਗੇ ਤੇ ਦੂਸਰੀ ਸਾਈਡ ਤੋਂ ਇੱਕ ਬੰਦਾ ਕੁਲਦੀਪ ਸਿੰਘ, ਉਹ ਜ਼ੀਰਕਪੁਰ ਦਾ ਹੀ ਰਹਿਣ ਵਾਲਾ, ਕਿਸ਼ਨਪੁਰੇ ਦਾ। ਇਹਨਾਂ ਦੀ ਕਾਰ ਦੀ ਅੱਗੇ ਰੋਡ ਰੇਜ ਦੇ ਕਰਕੇ ਆਪਸ 'ਚ ਬਹਿਸਬਾਜ਼ੀ ਹੋ ਗਈ, ਜਿੱਥੇ ਕੁਲਦੀਪ ਸਿੰਘ ਨੇ ਆਪਣੇ ਲਾਇਸੈਂਸ 32 ਬੋਰ ਰਿਵਾਲਵਰ ਦੇ ਨਾਲ ਫਾਇਰ ਕਰਕੇ ਪ੍ਰਿੰਸ ਕੁਮਾਰ ਨੂੰ ਜੇ ਉਹਦੇ ਉੱਤੇ ਫਾਇਰਿੰਗ ਕੀਤੀ, ਜਿਹਦੀ ਮੌਕੇ ਤੇ ਡੈਥ ਹੋ ਗਈ। ਭਾਰਤ ਭੂਸ਼ਣ ਜਿਹੜਾ ਲੜਕਾ ਹੈਗਾ, ਭਾਰਤ ਭੂਸ਼ਣ ਪੁੱਤਰ ਤਰਲੋਕ ਚੰਦ, ਜਿਹਦੇ ਉਹਦੇ ਕੀ ਉਹਦੇ ਇੰਜਰੀਜ਼ ਹੋਈਆਂ ਸੀਗੀਆਂ, ਗਨ ਸ਼ਾਟ ਇੰਜਰੀਜ਼, ਜਿਹਨੂੰ ਮੈਡੀਕਲ ਏਡ ਦਿੱਤੀ ਗਈ। ਉਹਦੇ ਬਿਆਨ ਦੇ ਉੱਪਰ ਅੰਡਰ ਰੈਲੇਵੈਂਟ ਸੈਕਸ਼ਨ, ਮਰਡਰ ਦੀਆਂ ਸੈਕਸ਼ਨਸ, ਆਰਮਜ਼ ਐਕਟ ਦੇ ਸੈਕਸ਼ਨ ਦੇ ਵਿੱਚ ਐਫਆਈਆਰ ਲਾਂਚ ਕਰਕੇ ਟੈਕਨੀਕਲ ਇਨਪੁਟ ਤੇ ਹਿਊਮਨ ਹਿੱਟ ਦੇ ਯੂਜ਼ ਕਰਦੇ ਹੋਏ ਸਾਰੇ ਜ਼ਿਲ੍ਹੇ ਨੂੰ ਨਾਕਾਬੰਦੀ ਕੀਤੀ ਗਈ ਤੇ 4 ਤੋਂ 5 ਘੰਟੇ ਦੇ ਵਿੱਚ ਵਿੱਚ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਹੁਣ ਤੱਕ ਦੀ ਸਰ ਇਨਵੈਸਟੀਗੇਸ਼ਨ 'ਚ ਕੁਝ ਆਇਆ, ਜਿਹੜਾ ਕੁਲਦੀਪ ਸਿੰਘ ਫੜਿਆ ਗਿਆ ਦਾ ਪ੍ਰੋਫਾਈਲ ਕੀ ਹੈ?
ਤੇ ਹਾਂਜੀ। ਕੁਲਦੀਪ ਸਿੰਘ ਜਿਹੜਾ ਹੈਗਾ, ਇਹ ਬੇਸਿਕਲੀ ਬਾਊਂਸਰ ਦਾ ਕੰਮ ਕਰ ਰਿਹਾ ਕਿਸੇ ਪ੍ਰਾਈਵੇਟ ਆਪਣੇ ਵਿਅਕਤੀ ਦੇ ਨਾਲ, ਪ੍ਰਾਈਵੇਟ ਬਿਲਡਰ ਨਾਲ, ਤੇ ਇਹਦੇ ਕੋਲ ਜਿਹੜਾ ਲਾਇਸੈਂਸ ਵੈਪਨ ਸੀਗਾ ਤੇ ਇਹ ਜਿਹੜੀ ਇਹਦੀ ਏਜ ਹੈਗੀ ਹੈ, ਨੀਅਰ ਅਬਾਊਟ 40 ਈਅਰ ਦੇ ਏਜ ਹੈਗੀ ਹੈ। ਤੇ ਜਿਹੜੇ ਦੂਸਰੇ ਮਰਨ ਵਾਲੇ ਨੇ, ਉਹਨਾਂ ਦੀ ਏਜ ਹੈਗੀ ਹੈ, ਇੱਕ ਜਿਹੜਾ ਹੈਗਾ ਪ੍ਰਿੰਸ ਕੁਮਾਰ, ਉਹਦੀ 28 ਤੋਂ 30 ਈਅਰ, 30 ਈਅਰ ਦੇ ਲਾਗੇ ਹੈ, ਮੋਬਾਈਲਾਂ ਦਾ ਕੰਮ ਕਰਦਾ ਹੈ ਤੇ ਇੱਕ ਭਾਰਤ ਭੂਸ਼ਣ ਹੈ, ਉਹ ਵੀ ਪ੍ਰਾਈਵੇਟ ਕੰਮ ਕਰਦਾ, ਜਿਹੜਾ ਹਲੇ ਜਿਹੜਾ ਹਸਪੀਟਲਾਈਜ਼ ਹੈ।
ਸਰ, ਕਿਸੇ ਗੈਂਗ ਨਾਲ ਵੀ ਸੰਬੰਧਿਤ ਸੀ?
ਨਹੀਂ, ਹਾਲੇ ਇਹਨਾਂ ਦਾ ਕਿਸੇ ਵੀ ਗੈਂਗ ਨਾਲ ਕੋਈ ਸੰਬੰਧ ਨਹੀਂ ਆਇਆ, ਹਾਲੇ ਵੈਰੀਫਾਈ ਕਰ ਰਹੇ ਹਾਂ। ਪਰ ਇਹਨੂੰ ਮਤਲਬ ਜੋ ਦਿਸ਼ਾ ਨਿਰਦੇਸ਼ ਸੀਗੇ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਰਾਤ ਨੂੰ ਇੱਕ ਮੈਨ ਹੰਟ ਲਾਂਚ ਕਰਕੇ, ਸਾਰੇ ਨਾਕਾਬੰਦੀ ਕਰਕੇ, ਸਿਟੀ ਸੀਲਿੰਗ ਕਰਕੇ ਤੇ ਸਾਰੇ ਸਾਰੇ ਐਸਐਚਓ ਰਾਹੀਂ ਰਾਤ ਨੂੰ ਬਾਹਰ ਕੱਢੇ ਸੀਗੇ, ਜਿਹੜਾ ਕਿ 6 ਘੰਟੇ ਲਗਾਤਾਰ ਸਾਰੇ ਐਸਐਚਓ ਦੀ ਟੀਮ ਨੇ ਆਪਣੀ ਕਾਮਯਾਬੀ ਸਾਨੂੰ ਹਾਸਲ ਕਰਕੇ ਦਿੱਤੀ ਤੇ 6 ਘੰਟੇ 'ਚ ਇਹਨੂੰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਵੈਪਨ ਵੀ ਜਿਹੜਾ ਯੂਜ਼ ਹੋਇਆ ਸੀ, ਉਹ ਬਰਾਮਦ ਕਰਾਇਆ ਗਿਆ।
ਸਰ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਸੀ ਕੋਈ?
ਕਾਰਨ ਕੀ ਸੀਗਾ ਜੀ?
Criminal background?
ਕਾਰਨ ਕੀ ਮੰਨਦੇ ਹੋ?
ਹਾਂਜੀ, ਤੁਹਾਨੂੰ ਦੱਸਿਆ ਆਲਰੇਡੀ ਵੀ ਹਾਂ ਵੀ ਉਹ ਜਿਹੜੀ ਕਾਰਸ ਨੂੰ ਲੈ ਕੇ, ਕਾਰਸ ਦੇ ਰੋਡ ਦੇ ਵਿੱਚ ਇੱਕ ਦੂਜੇ ਨੂੰ ਕ੍ਰਾਸ ਕਰਨ ਕਰਕੇ ਇਹਨਾਂ ਦੇ ਵਿੱਚ ਜਿਹੜਾ ਸੀਗਾ ਈਗੋ ਕ੍ਰੀਏਟ ਹੋਇਆ, ਰੋਡ ਰੇਜ ਦੇ ਕਰਕੇ ਇਨਸੀਡੈਂਟ ਹੋਇਆ।
ਹੋਇਆ ਕੀ ਤੇ ਕਾਰਨ ਕੀ ਹੈ?
Sir, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ ਇਸ ਬੰਦੇ ਦਾ?
ਹਾਲੇ ਵੈਰੀਫਾਈ ਕਰ ਰਹੇ ਹਾਂ, ਸਾਡੇ ਏਰੀਆ ਦੇ ਵਿੱਚ ਹਾਲੇ ਨਹੀਂ ਹੈਗਾ, ਪਰ ਬਾਕੀ ਜਿੱਥੋਂ ਜਿੱਥੇ ਪਹਿਲੋਂ ਰਿਹਾ ਪੂਰੇ ਅਸੀਂ ਅੱਗੇ ਮੇਲਸ ਪਾਤੀਆਂ, ਉਹ ਜਿਵੇਂ ਕਿਤੇ ਹੋਊਗਾ ਤਾਂ ਸਾਨੂੰ ਉੱਥੋਂ ਇੰਟੀਮੇਸ਼ਨ ਆ ਜਾਊ।
ਸਰ, ਇਹ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਸਰ?
ਗ੍ਰਿਫਤਾਰ ਜ਼ੀਰਕਪੁਰ ਤੋਂ ਕੀਤਾ ਗਿਆ ਜੀ ਇੱਥੋਂ।
ਸਰ, ਜਦੋਂ ਇਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ, ਕੋਈ ਪਿੱਛਾ ਪਿੱਛਾ ਵੀ ਕੀਤਾ ਕਿ ਜਾਂ ਔਨ the spot ਹੀ ਆਪਸ ਵਿੱਚ ਝਗੜਾ ਹੋਇਆ?
ਨਹੀਂ, ਔਨ the ਸਪੌਟ ਹੀ ਇਹਨਾਂ ਦੇ ਉੱਪਰ ਫਾਇਰਿੰਗ ਹੋਈ ਸੀ। ਆਪਸ ਦੇ ਵਿੱਚ ਇਹਨਾਂ ਦਾ ਰੋਡ ਰੇਜ ਕਰਕੇ ਇਮੀਡੀਏਟਲੀ ਇਹਨਾਂ ਨੇ ਫਾਇਰਿੰਗ ਕਰਕੇ ਉੱਥੋਂ ਨਿਕਲ ਗਿਆ ਸੀਗਾ। ਉਸ ਤੋਂ ਬਾਅਦ ਇਹਦੇ ਰੈਲੇਵੈਂਟ ਜਿਹੜੀਆਂ ਸਾਡੇ ਕੋਲ ਅਸੀਂ ਰੇਡਸ ਕੀਤੀਆਂ, ਉੱਥੋਂ ਇਨਫੋਰਮੇਸ਼ਨ ਇਕੱਠੀ ਹੋਈ, ਟੈਕਨੀਕਲ ਇਨਪੁਟ, ਸਾਰੇ ਜ਼ਿਲ੍ਹੇ ਨੂੰ ਸੀਲ ਕੀਤਾ ਗਿਆ, ਉਹਦੇ ਬਾਅਦ ਇਹਨੂੰ ਫਿਰ ਗ੍ਰਿਫਤਾਰ ਕੀਤਾ ਗਿਆ।
ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਸਰ, ਕੀ ਨਹੀਂ
ਜਿਹਦੀ ਡੈਥ ਹੋਈ ਉਹਦੇ ਦੋ ਲੱਗੀਆਂ, ਦੂਸਰੇ ਤੇ ਇੱਕ ਲੱਗੀ ਹੈ, ਉਹ ਹਲੇ ਉਹਨਾਂ ਦਾ ਇਲਾਜ ਚੱਲ ਰਿਹਾ।
ਸਰ, ਕੀ ਨਹੀਂ ਲੱਗਦਾ ਕਿ ਜ਼ੀਰਕਪੁਰ ਦੀ ਜਿੰਨੀ ਪੋਪੂਲੇਸ਼ਨ ਵੱਧ ਗਈ ਹੈ, ਉੱਥੇ ਮੈਨ ਪਾਵਰ ਜ਼ਿਆਦਾ ਚਾਹੀਦੀ ਹੈ, ਸਟਰੋਂਗ ਹੋਰ ਪੁਲਿਸਿੰਗ ਚਾਹੀਦੀ ਹੈ ਉੱਥੇ?
ਦੇਖੋ, ਜਿਹੜੀ ਸਾਡੀ ਐਫੀਸ਼ੀਐਂਸੀ ਉਹ ਤਾਂ 100% ਹੈ ਵੀ ਹਾਂ ਵੀ ਠੀਕ ਹੈ, ਜੋ ਵੀ ਕੇਸ ਹੋ ਰਿਹਾ ਅਸੀਂ ਟਰੇਸ ਕਰ ਰਹੇ ਹਾਂ ਤੇ ਅਸੀਂ ਉਹਨੂੰ ਜਸਟਿਸ ਤੇ ਲੈ ਕੇ ਆ ਰਹੇ ਹਾਂ ਹਰ ਚੀਜ਼ ਨੂੰ, ਬਟ ਫਿਰ ਵੀ ਹਾਂ ਜੀ, extra force is always good. Thank you.
Sir, ਤੁਸੀਂ ਇਹ ਦੱਸਿਆ ਵੀ ਰੋਡ ਰੇਜ ਦਾ ਮਾਮਲਾ ਹੈਗਾ। ਕੀ ਸੀਗਾ ਵੀ ਇਹ ਰੇਸ ਲਗਾ ਰਹੇ ਸੀ, ਸਟੰਟ ਕਰ ਰਹੇ ਸੀ ਜਾਂ ਕੋਈ ਝਗੜਾ ਸੀਗਾ?
ਨਹੀਂ, ਇੱਕ ਆਮਨੇ ਸਾਹਮਣੇ ਤੋਂ ਆਮੋ ਸਾਹਮਣੇ ਤੋਂ ਕਾਰਸ ਆ ਰਹੀਆਂ ਸੀਗੀਆਂ, ਕਾਰਸ ਨੂੰ ਰੋਡ ਨੈਰੋ ਹੋਣ ਕਰਕੇ ਉਹਨਾਂ ਨੂੰ ਅੱਗੇ ਮਤਲਬ ਪਾਸ ਹੁੰਦਾ ਵੀ ਹਾਂ ਕੌਣ ਕਿਹਨੂੰ ਰਸਤਾ ਪਹਿਲਾਂ ਦਊਗਾ, ਜਸਟ ਅ ਈਗੋ।
ਜਸਟ।
ਦੂਜੀ ਧਿਰ ਨੇ ਵੀ ਸਰ ਕੋਈ ਅਸਲਾ ਵਗੈਰਾ ਕੱਢਿਆ ਸੀ ਮੌਕੇ 'ਤੇ?
ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਨਾ ਹੀ ਕੋਈ ਫਾਇਰ ਹੋਇਆ। Thank you.